ਬਹੁਤ ਹਮਦਰਦੀ ਆ ਮੈਨੂੰ ਤੁਹਾਡੇ ਨਾਲ, ਜੇ ਤੁਹਾਡੀ ਜ਼ਿੰਦਗੀ 'ਚ ਵੀ ਕੋਈ ਐਦਾਂ ਦਾ ਇਨਸਾਨ ਆ ਜਿਹਨੂੰ ਕਿ ਸਿਰਫ ਤੇ ਸਿਰਫ ਆਪਣੇ ਹੱਕਾਂ ਦਾ ਅਹਿਸਾਸ ਆ, ਪਰ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਆ। ਜੇ ਉਹਨਾਂ ਨੂੰ ਲੱਗਦਾ ਆ ਕਿ ਜੇ ਤੁਸੀਂ ਜ਼ਿੰਮੇਵਾਰੀ ਨਿਭਾਓਗੇ ਤਾਂ ਤੁਸੀਂ ਠੀਕ ਆ, ਆਪ ਉਹ ਹੱਕ ਨਹੀਂ ਨਿਭਾਉਂਦੇ ਤਾਂ ਉਹ ਠੀਕ ਆ, ਕਿਉਂਕਿ ਉਹਨਾਂ ਦਾ ਕੋਈ ਫਰਜ਼ ਨਹੀਂ ਤੁਹਾਡੇ ਪ੍ਰਤੀ, ਸਾਰੇ ਫਰਜ਼ ਤੁਹਾਡੇ ਉਹਨਾਂ ਦੇ ਪ੍ਰਤੀ ਆ। ਤਾਂ ਫਿਰ ਇਹੋ ਜਿਹਾ ਇਨਸਾਨ ਜੇ ਤੁਹਾਡੀ ਜ਼ਿੰਦਗੀ 'ਚ ਹੈ ਨਾ ਕੋਈ, ਤਾਂ ਫਿਰ ਉਹ ਰੜੇ ਰਹਿਣ ਤਾਂ ਫਿਰ ਸਹੀ ਹੁੰਦੇ ਆ। ਜਦੋਂ ਉਹਨਾਂ ਦੇ ਸਿਰ 'ਤੇ ਕੋਈ ਜ਼ਿੰਮੇਵਾਰੀ ਪੈਂਦੀ ਆ ਨਾ, ਉਹ ਬਲਾ ਬਲਾ ਕਰਕੇ ਭੱਜਦੇ ਆ। ਉਹਨਾਂ ਨੂੰ ਲੱਗਦਾ ਕਿ ਮੈਂ ਹਰੇਕ ਚੀਜ਼ ਦਾ ਹੱਕਦਾਰ ਆ, ਮੈਂ ਕੁਛ ਕਰਾਂ ਚਾਹੇ ਨਾ ਕਰਾਂ, ਮੈਨੂੰ ਹਰ ਚੀਜ਼ ਮਿਲਣੀ ਚਾਹੀਦੀ ਆ। ਸ਼ਾਇਦ ਤੁਸੀਂ ਉਹਨਾਂ ਦੇ ਥੱਲੇ ਲੱਗੇ ਹੋਵੋਗੇ, ਸ਼ਾਇਦ ਤੁਸੀਂ ਉਹਨਾਂ ਦੇ ਗੁਲਾਮ ਹੋਵੋਗੇ ਉਹਨਾਂ ਦੇ ਮਾਈਂਡ 'ਚ। ਜਦੋਂ ਤੁਸੀਂ ਉਹਨਾਂ ਨੂੰ ਰਜ਼ਿਸਟ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਹਾਂ ਵੀ ਮੈਨੂੰ ਵੀ ਮੇਰਾ ਹੱਕ ਚਾਹੀਦਾ ਆ, ਫਿਰ ਉਹਨਾਂ ਨੂੰ ਬਹੁਤ ਬੁਰਾ ਲੱਗਦਾ ਆ। ਫਿਰ ਉਹਨਾਂ ਨੇ ਤੁਹਾਨੂੰ ਇਸ ਦੁਨੀਆ ਦੇ ਸਭ ਤੋਂ ਬੁਰੇ ਇਨਸਾਨ ਸਾਬਿਤ ਕਰਨ ਦੇ ਵਿੱਚ ਕੋਈ ਮੌਕਾ ਨਹੀਂ ਛੱਡਣਾ। ਜਿੱਦਣ ਉਹਨਾਂ ਦੀਆਂ ਜ਼ਿੰਮੇਵਾਰੀਆਂ ਤੁਹਾਡੇ ਪ੍ਰਤੀ ਖਤਮ ਹੋ ਗਈਆਂ, ਉਸ ਦਿਨ ਤੁਸੀਂ ਚੰਗੇ ਆ। ਫਿਰ ਕੋਈ ਹੋਰ ਇਨਸਾਨ ਨਿਕਲ ਆਊਗਾ ਜਿਹਦੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਪੂਰੀਆਂ ਕਰਨੀਆਂ ਹੋਣਗੀਆਂ, ਫਿਰ ਉਹ ਇਨਸਾਨ ਮਾੜਾ ਤੇ ਤੁਸੀਂ ਸਹੀ ਹੋ ਜਾਓਗੇ। ਇਹ ਲੂਪ ਉਹਨਾਂ ਦੀ ਜ਼ਿੰਦਗੀ 'ਚ ਸਦਾ ਚੱਲਦਾ ਰਹਿੰਦਾ ਕਿ ਸਾਨੂੰ ਜ਼ਿੰਮੇਵਾਰੀ ਕੋਈ ਨਾ ਨਿਭਾਉਣੀ ਪਵੇ, ਹੱਕ ਸਾਨੂੰ ਸਾਰੇ ਮਿਲਦੇ ਰਹਿਣ।